ਸਤਿ ਸ਼੍ਰੀ ਅਕਾਲ ਜੀ, ਫਤਿਹ ਨਿਊਜ਼ ਖਬਰਾਂ 'ਚ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਫਤਿਹ ਨਿਊਜ਼ ਚੈਨਲ। ਅੱਜ ਫਤਿਹ ਨਿਊਜ਼ ਦੀ ਟੀਮ ਪਹੁੰਚੀ ਹੈ ਪਿੰਡ ਕੋਟ ਫਤੂਹੀ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ SGR ਹਸਪੀਟਲ, ਮੰਨਾਹਾਣਾ ਰੋਡ, ਕੋਟ ਫਤੂਹੀ ਵਿਖੇ 26 ਜਨਵਰੀ ਗਣਤੰਤਰ ਦਿਵਸ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਮੁੱਖ ਪ੍ਰਬੰਧਕ ਡਾਕਟਰ ਪਰਮਿੰਦਰ ਸੂਦ, SGR ਹਸਪੀਟਲ ਕੋਟ ਫਤੂਹੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੱਸਿਆ ਕਿ ਇਸ ਗਣਤੰਤਰ ਦਿਵਸ ਦੇ ਮੁੱਖ ਮਹਿਮਾਨ ਸ਼੍ਰੀ ਰਾਮ ਪ੍ਰਕਾਸ਼ ਸੂਦ ਨੇ ਝੰਡਾ ਲਹਿਰਾ ਕੇ ਸਲਾਮੀ ਦਿੱਤੀ ਗਈ। ਇਸ ਮੌਕੇ ਲੱਡੂ ਵੰਡੇ ਗਏ। ਆਓ ਤੁਹਾਨੂੰ ਅਸੀਂ ਇਸ ਗਣਤੰਤਰ ਦਿਵਸ ਦੀਆਂ ਕੁਝ ਲਾਈਵ ਤਸਵੀਰਾਂ ਦਿਖਾਉਂਦੇ ਹਾਂ।
ਸਲਾਮ, ਦੁਆ, ਨਮਸਤੇ। ਮੈਂ ਡਾਕਟਰ ਪਰਮਿੰਦਰ ਸੂਦ, SGR ਹਸਪੀਟਲ ਕੋਟ ਫਤੂਹੀ ਤੋਂ। ਅੱਜ 26 ਜਨਵਰੀ 2025, ਜੋ ਕਿ ਰਿਪਬਲਿਕ ਡੇ, ਗਣਤੰਤਰ ਦਿਵਸ ਬੜੇ ਹੀ ਧੂਮ-ਧਾਮ ਤੇ ਚਾਵਾਂ ਦੇ ਨਾਲ ਮਨਾਇਆ ਗਿਆ। ਇਸ ਦਿਨ 26 ਜਨਵਰੀ 1950 ਦੇ ਵਿੱਚ ਸਾਡਾ ਦੇਸ਼ ਦੁਨੀਆ ਦਾ ਸਭ ਤੋਂ ਬੜਾ ਡੈਮੋਕ੍ਰੈਟਿਕ ਦੇਸ਼ ਜੋ ਕਿ ਹੋਂਦ ਵਿੱਚ ਆਇਆ ਆਫਟਰ ਗਣਤੰਤਰ ਦਿਵਸ ਦੇ ਬਾਅਦ। ਇਹ 2 ਸਾਲ 11 ਮਹੀਨੇ 18 ਦਿਨ ਦੀ ਤਪੱਸਿਆ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਦੇ ਬਦੌਲਤ ਇਹ ਰਿਪਬਲਿਕ ਡੇ ਮਨਾਇਆ ਜਾ ਰਿਹਾ। ਇਸ ਦਿਨ ਸੰਵਿਧਾਨ ਸਾਡਾ ਸਾਡੇ ਦੇਸ਼ ਦਾ ਲਾਗੂ ਕੀਤਾ ਗਿਆ। ਸੰਵਿਧਾਨ ਲਾਗੂ ਕਰਨ ਤੋਂ ਬਾਅਦ ਹੀ ਇਸ ਦੇਸ਼ ਦੀ ਸਾਡੇ ਪੂਰੇ ਵਰਲਡ ਦੇ ਵਿੱਚ ਹੋਂਦ ਹੋਈ। ਮੇਰੇ ਵੱਲੋਂ ਤੇ SGR ਦੀ ਪੂਰੀ ਟੀਮ ਵੱਲੋਂ ਇਸ ਗਣਤੰਤਰ ਦਿਵਸ ਮੌਕੇ ਸਾਰਿਆਂ ਨੂੰ ਹੀ ਬਹੁਤ ਬਹੁਤ ਸ਼ੁਭ ਕਾਮਨਾ। Thank you.
ਅੱਜ 26 ਜਨਵਰੀ 2025, ਭਾਰਤ ਦੇ ਸੰਵਿਧਾਨ ਦਾ 76ਵਾਂ ਗਣਤੰਤਰ ਦਿਵਸ ਅਸੀਂ ਅੱਜ ਸਾਰੇ ਹੀ ਡਾਕਟਰ ਪਰਮਿੰਦਰ ਸੂਦ ਦੀ ਅਗਵਾਈ ਹੇਠ ਕੋਟ ਫਤੂਹੀ ਵਿਖੇ, ਉਹਨਾਂ ਦੇ ਹਸਪਤਾਲ ਵਿਖੇ ਮਨਾ ਰਹੇ ਹਾਂ। ਇਸ ਦਿਨ ਨੂੰ 26 ਜਨਵਰੀ 1950 ਨੂੰ ਸਾਡੇ ਦੇਸ਼ ਦਾ ਸੰਵਿਧਾਨ ਜਿਹੜਾ ਹੈ ਲਾਗੂ ਹੋਇਆ। ਸਾਡਾ ਆਪਣਾ ਸੰਵਿਧਾਨ, ਸਾਡੀ ਆਪਣੀ Government of the people, government for the people, government by the people, democratic social setup ਜਿਹੜਾ ਹੈ ਸਾਡੇ ਦੇਸ਼ ਵਿੱਚ ਲਾਗੂ ਹੋਇਆ।
ਤੇ ਵੈਲਫੇਅਰ ਲਈ ਇਹ ਜਿਹੜਾ ਸੰਵਿਧਾਨ ਸੀ, ਜਿਹਦੇ ਵਿੱਚ ਜਿਹਦੇ ਕਿ ਨਿਰਦੇਸ਼ਕ ਸਿਧਾਂਤ ਇਹ ਕਹਿੰਦੇ ਆ ਕਿ ਅਸੀਂ ਲੋਕਾਂ ਦੇ, ਸਿਟੀਜ਼ਨ ਦੇ ਵੈਲਫੇਅਰ ਲਈ ਕੰਮ ਕਰਨਾ ਹੈ। ਤੇ ਇਹ ਹਸਪੀਟਲ ਜਿਹੜਾ ਹੈ, ਇਹਦੇ ਡਾਕਟਰ ਸਾਹਿਬ ਜੀ ਔਰ ਇਹਨਾਂ ਦੀ ਸਾਰੀ ਟੀਮ ਜਿਹੜੀ ਆ, ਸਮਾਜ ਦੇ ਵੈਲਫੇਅਰ ਲਈ ਜਿੱਥੇ ਪੇਸ਼ੈਂਟ ਨੂੰ ਬਹੁਤ ਅੱਛਾ ਇਲਾਜ ਦੇ ਰਹੇ ਆ, ਉੱਥੇ ਨਾਲ ਦੀ ਨਾਲ ਇਲਾਕੇ ਭਰ ਨੂੰ ਇਸ ਹਸਪੀਟਲ ਦੇ ਡਾਕਟਰ ਸਾਹਿਬ ਦੀ, ਇਹਨਾਂ ਦੀ ਕਿਰਤ ਤੇ, ਇਹਨਾਂ ਦੇ ਕੰਮ ਕਰਨ ਦੇ ਢੰਗ ਤੇ, ਇਹਨਾਂ ਦਾ ਮਿਹਨਤੀ ਤੇ ਸੋਸ਼ਲ ਸੁਸਾਇਟੀ ਦੇ ਨਾਲ ਰਲ ਕੇ ਕੰਮ ਕਰਨ ਤੇ ਬਹੁਤ ਹੀ ਮੈਂ ਆਪਣੇ ਵੱਲੋਂ, ਪੰਜਾਬ ਗਵਰਨਮੈਂਟ ਪੈਨਸ਼ਨਰ ਐਸੋਸੀਏਸ਼ਨ ਜ਼ਿਲ੍ਹਾ ਹੁਸ਼ਿਆਰਪੁਰ ਦੀ ਟੀਮ ਵੱਲੋਂ ਡਾਕਟਰ ਸਾਹਿਬ ਦਾ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ ਤੇ ਸਭ ਨੂੰ ਮੁਬਾਰਕਬਾਦ ਦਿੰਦਾ ਹਾਂ ਕਿ ਇਹ ਦਿਨ ਵਾਰ-ਵਾਰ ਅਸੀਂ ਮਨਾਈਏ ਤੇ ਅਸੀਂ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਈਏ। ਇਨਕਲਾਬ ਜਿੰਦਾਬਾਦ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਕੋਟ ਫਤੂਹੀ ਐਸਜੀਆਰ ਹਸਪਤਾਲ ਕੋਟ ਫਤੂਹੀ ਵਿਖੇ ਅਸੀਂ 26 ਜਨਵਰੀ ਦਾ ਦਿਨ ਮਨਾ ਰਹੇ ਹਾਂ। ਇਹ 76ਵਾਂ ਜਨਮ ਦਿਨ ਹੈ, ਜਦ ਕਿ ਬਾਬਾ ਸਾਹਿਬ ਦੀ ਘੋਰ ਤਪੱਸਿਆ ਦਾ ਇਹ ਰਿਜ਼ਲਟ ਸੀ, ਜਦ ਕਿ 2 ਸਾਲ ਤੇ 11 ਮਹੀਨੇ 18 ਦਿਨ ਵਿੱਚ ਇਹ ਸੰਵਿਧਾਨ ਤਿਆਰ ਕੀਤਾ ਗਿਆ ਤੇ ਸੰਨ 1950 26 ਜਨਵਰੀ ਨੂੰ ਇਹ ਸਾਡੇ ਮੁਲਕ 'ਚ ਲਾਗੂ ਹੋਇਆ। ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਬਾਬਾ ਸਾਹਿਬ ਨੇ ਸਾਨੂੰ ਇਹ ਸੰਵਿਧਾਨ ਬਣਾ ਕੇ ਦਿੱਤਾ, ਜਿਹਦਾ 397 ਧਾਰਾਵਾਂ, ਨੌ ਸੂਚੀਆਂ ਤੇ ਸਾਡਾ ਐਡਾ ਬੜਾ ਸੰਵਿਧਾਨ ਬਣਾਇਆ, 22 ਭਾਗਾਂ 'ਚ ਵੰਡਿਆ ਆ। ਤੇ ਸਾਨੂੰ ਆਸ ਹੈ ਕਿ ਸਾਡੇ ਸੰਵਿਧਾਨ ਦੀ ਵਰਲਡ ਵਿੱਚ ਇਹ ਪਹਿਲਾ ਹੀ ਸੰਵਿਧਾਨ ਆ, ਡੈਮੋਕ੍ਰੈਟਿਕ ਸੰਵਿਧਾਨ ਆ, ਕਿ ਹੋਰ ਸੰਵਿਧਾਨਾਂ ਬੇਸ਼ੱਕ ਹੋਏ ਆ, ਇਹ ਬਹੁਤ ਵੱਡਾ ਸਾਡਾ ਸੰਵਿਧਾਨ ਆ ਤੇ ਸਾਨੂੰ ਹਰ ਹਾਲਤ ਵਿੱਚ ਸਾਲ ਬਾਅਦ ਮਨਾਉਣਾ ਚਾਹੀਦਾ। ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।